ਸਭ ਤੋਂ ਪਹਿਲਾਂ ਤਾਂ ਇਹ ਫੋਟੋ ਦੇਖੋ, ਫਿਰ ਗੱਲ ਕਰਾਂਗੇ ਫੋਟੋ ਦੀ ਕਹਾਣੀ ਬਾਰੇ। ਦੇਖ ਲਈ? ਅੱਛਾ, ਪਿਛਲੇ ਦਿਨਾਂ ਤੋਂ, ਪੰਜ ਸੱਤ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹ ਫੋਟੋ ਕਾਫੀ ਤੇਜ਼ੀ ਨਾਲ ਘੁੰਮ ਰਹੀ ਆ। ਫੋਟੋ ਦੀ ਕਹਾਣੀ ਇਹ ਦੱਸੀ ਜਾ ਰਹੀ ਹੈ, ਜਾਂ ਕਹਿ ਲਈਏ ਘੜੀ ਜਾ ਰਹੀ ਹੈ, ਕਿ ਇਹ ਬੀਬੀ ਵੱਖ-ਵੱਖ ਥਾਵਾਂ ਤੋਂ ਹਵਾਈ ਯਾਤਰਾ ਕਰਦੇ ਹੋਏ ਇੱਕ ਅੰਤਰਰਾਸ਼ਟਰੀ ਏਅਰਪੋਰਟ ਜੌਨ ਐਫ ਕੈਨੇਡੀ, ਜਿਹੜਾ ਕਿ ਨਿਊਯਾਰਕ ਦੇ ਵਿੱਚ ਹੈ, ਉੱਥੇ ਪਹੁੰਚਦੀ ਹੈ। ਜਦੋਂ ਉੱਥੇ ਬੀਬੀ ਪਹੁੰਚਦੀ ਹੈ ਤੇ ਉੱਥੋਂ ਦੇ ਜਿਹੜੇ ਪਾਸਪੋਰਟ ਦਫ਼ਤਰ ਦੇ ਅਧਿਕਾਰੀ ਨੇ, ਉਹਨਾਂ ਨੂੰ ਆਪਣਾ ਪਾਸਪੋਰਟ ਦਿੰਦੀ ਆ। ਤਾਂ ਉੱਥੋਂ ਦੇ ਅਧਿਕਾਰੀ ਬੜੇ ਪਰੇਸ਼ਾਨ ਹੁੰਦੇ ਨੇ, ਹੈਰਾਨ ਹੁੰਦੇ ਨੇ, ਉਹਨਾਂ ਲਈ ਬੜਾ ਇੱਕ ਅਚੰਭਾ ਹੁੰਦਾ, ਕਿਉਂਕਿ ਜਿਹੜਾ ਪਾਸਪੋਰਟ ਉਹ ਦੇਖ ਰਹੇ ਨੇ, ਉਸ ਪਾਸਪੋਰਟ ਦੇ ਉੱਤੇ ਜਿਹੜੀ ਸਟੈਂਪਿੰਗ ਹੋਈ ਹੁੰਦੀ ਹੈ ਜਾਂ ਜੋ ਲੈਂਗੁਏਜ ਲਿਖੀ ਆ ਜਾਂ ਜਿਹੜੇ ਕੋਈ ਨਾਮ, ਸਿਟੀ ਵਗੈਰਾ ਜੋ ਵੀ ਇਨਫੋਰਮੇਸ਼ਨ ਲਿਖੀ ਆ, ਉਹ ਉਹਨੂੰ ਪੜ੍ਹਨ ਦੇ ਵਿੱਚ ਨਾ ਕਾਮਯਾਬ ਹੁੰਦੇ ਨੇ। ਕੋਈ ਵੀ ਇਸ ਤਰ੍ਹਾਂ ਦੀ ਲੈਂਗੁਏਜ ਉਹਨਾਂ ਨਾਲ ਪਹਿਲੀ ਵਾਰ ਉਹਨਾਂ ਦਾ ਸਾਹਮਣਾ ਹੁੰਦਾ। ਕੋਸ਼ਿਸ਼ ਕਰਦੇ ਨੇ, ਇੱਧਰ ਉੱਧਰ ਪੁੱਛਦੇ ਨੇ, ਪਰ ਨਾ, ਉਹ ਬੀਬੀ ਨੂੰ ਜਦੋਂ ਪੁੱਛਦੇ ਨੇ ਕਿ ਤੁਸੀਂ ਕਿੱਥੇ ਜਾਣਾ, ਤਾਂ ਉਹ ਇੱਕ ਬੜੇ ਅਜੀਬੋ-ਗਰੀਬ ਕਿਸਮ ਦੀ ਗੱਲ ਸਾਹਮਣੇ ਆਉਂਦੀ ਹੈ। ਤਾਂ ਉਹ ਕਹਿੰਦੀ ਹੈ, ਮੈਂ ਤੋਰੇਂਜ਼ਾ ਕੰਟਰੀ ਦੇ ਵਿੱਚ ਜਾਣਾ। ਤਰੇਂਜਾ ਕੰਟਰੀ ਦਾ ਜਦੋਂ ਜ਼ਿਕਰ ਕਰਦੀ ਹੈ ਤਾਂ ਉਹ ਇੱਕ ਵਾਰ ਫਿਰ ਤੋਂ ਪੁੱਛਦੇ ਨੇ ਕਿ ਤੁਸੀਂ ਸਹੀ ਤਰੀਕੇ ਨਾਲ ਯਾਦ ਕਰਕੇ ਦੱਸੋ ਵੀ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਜਾਣਾ। ਤਾਂ ਉਹ ਬੜੇ ਹੋਸ਼-ਹਵਾਸ ਨਾਲ ਦੱਸਦੀ ਹੈ ਕਿ ਮੈਂ ਸਹੀ ਦੱਸ ਰਹੀ ਹਾਂ, ਮੈਂ ਤਰੇਂਜਾ ਕੰਟਰੀ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਉੱਥੇ ਜਾਣਾ। ਜਦੋਂ ਉਹ ਇੱਕ ਦੋ ਕੋਸ਼ਿਸ਼ ਕਰਦੇ ਨੇ ਵੀ ਹੋ ਸਕਦਾ ਕੋਈ ਮਿਸਿੰਗ ਹੋਵੇ, ਗੂਗਲ ਕਰਦੇ ਨੇ ਜਾਂ ਹੋਰ ਜੋ ਉਹਨਾਂ ਦੇ ਟੂਲ ਹੁੰਦੇ ਨੇ, ਆਸੇ-ਪਾਸੇ ਕੋਈ ਹੋਰ ਅਧਿਕਾਰੀਆਂ ਨੂੰ ਪੁੱਛਦੇ ਨੇ, ਤਾਂ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਕੰਟਰੀ ਅਸਲ ਦੇ ਵਿੱਚ ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਕੋਈ ਪਾਈ ਨਹੀਂ ਜਾਂਦੀ। ਇਸ ਗੱਲ ਨੂੰ ਲੈ ਕੇ ਬੜੀ ਹੈਰਾਨੀ ਦੀ ਗੱਲ ਹੁੰਦੀ ਨੇ, ਸਾਰੀ ਉੱਥੇ ਜਿਹੜਾ ਸਿਸਟਮ ਹੁੰਦਾ ਉੱਥੇ ਹਲਚਲ ਪੈਦਾ ਹੋ ਜਾਂਦੀ ਨੇ ਕਿ ਨਵੀਂ ਗੱਲ ਦੇਖਣ ਨੂੰ ਮਿਲੀ। ਤਾਂ ਉਹ ਥੋੜ੍ਹਾ ਡਿਸਕਸ ਕਰਨ ਤੋਂ ਬਾਅਦ ਆਪਸ ਦੇ ਵਿੱਚ ਫਿਰ ਉਹ ਬੀਬੀ ਨੂੰ ਕਹਿੰਦੇ ਨੇ ਕਿ ਤੁਸੀਂ ਵੇਟਿੰਗ ਰੂਮ ਦੇ ਵਿੱਚ ਬੈਠੋ। ਜਦੋਂ ਅਧਿਕਾਰੀਆਂ ਨਾਲ ਉੱਪਰ ਗੱਲ ਹੁੰਦੀ ਹੈ ਤੇ ਦੁਬਾਰੇ ਫਿਰ ਉਸ ਤੋਂ ਪਹਿਲਾਂ ਬੀਬੀ ਨਾਲ ਅਸਲ 'ਚ ਇਹ ਗੱਲ ਹੋਈ ਹੁੰਦੀ ਹੈ ਕਿ ਜਦੋਂ ਉਹ ਦੇਖ ਲੈਂਦੀ ਹੈ ਬੀਬੀ ਕਿ ਸਾਰਾ ਜਿਹੜਾ ਸਟਾਫ ਉਹ ਹੰਭਲੇ ਪੈ ਗਿਆ ਹੋਇਆ, ਉਹ ਕਹਿੰਦੀ ਵੀ ਕੀ ਗੱਲ ਹੋਈ? ਉਹ ਕਹਿੰਦੇ ਵੀ ਜਿਹੜਾ ਤੁਸੀਂ ਦੱਸ ਰਹੇ ਆ ਕੰਟਰੀ ਦਾ ਨਾਮ ਆਪਣੀ ਕੰਟਰੀ ਦਾ, ਇਹ ਸਾਨੂੰ ਵੀ ਕਿਤੇ ਵੀ ਸਰਚ ਕਰਨ ਤੇ ਨਹੀਂ ਮਿਲ ਰਿਹਾ। ਪਾਸਪੋਰਟ ਤੁਹਾਡਾ ਦੇਖਣ ਨੂੰ ਮਿਲ ਰਿਹਾ, ਸਾਨੂੰ ਬਿਲਕੁਲ ਜੈਨੂਅਨ ਲੱਗਦਾ, ਪਰ ਜਿਹੜੀ ਕੰਟਰੀ ਤੁਸੀਂ ਦੱਸ ਰਹੇ ਇਹ ਕੰਟਰੀ ਸਾਨੂੰ ਮਿਲ ਨਹੀਂ ਰਹੀ ਕਿਤੇ ਵੀ, ਪੂਰੇ ਸੰਸਾਰ ਦੇ ਵਿੱਚ ਨਹੀਂ ਸਾਨੂੰ ਐਗਜ਼ਿਸਟ ਨਹੀਂ ਕਰ ਰਹੀ ਕਿਤੇ ਇਹ। ਤਾਂ ਉਹ ਬੀਬੀ ਇੱਕ ਵਾਰ ਇੱਕ ਹੀ ਬਸ ਗੱਲ ਬੋਲਦੀ ਹੈ, ਕਹਿੰਦੀ ਵੀ ਕਿਤੇ ਇਹ ਜਿਹੜੀ ਕੰਟਰੀ ਆ ਅਮਰੀਕਾ ਤਾਂ ਨਹੀਂ? ਤਾਂ ਉਹ ਗੱਲ ਕਹਿੰਦੇ ਵੀ ਹਾਂ, ਅਮਰੀਕਾ ਹੀ ਆ। ਫਿਰ ਉਹ ਬੀਬੀ ਉਸ ਤੋਂ ਬਾਅਦ ਕੋਈ ਜ਼ਿਆਦਾ ਗੱਲਬਾਤ ਨਹੀਂ ਕਰਦੀ, ਪਰ ਇੱਕ ਗੱਲ ਜ਼ਰੂਰ ਕਹਿੰਦੀ ਆ, ਕਹਿੰਦੀ ਵੀ ਮੈਂ ਕਿਸੇ ਗਲਤ ਕੰਟਰੀ ਦੇ ਵਿੱਚ ਆ ਗਈ, ਮੈਂ ਇੱਥੇ ਨਹੀਂ ਆਉਣਾ ਸੀ। ਇੰਨੀ ਗੱਲ ਕਹਿਣ ਤੋਂ ਬਾਅਦ ਜਦੋਂ ਬੀਬੀ ਨੂੰ ਵੇਟਿੰਗ ਰੂਮ ਦੇ ਵਿੱਚ ਭੇਜਦੇ ਆ, ਤਾਂ ਉਸ ਤੋਂ ਬਾਅਦ ਹੋਰ ਅਧਿਕਾਰੀਆਂ ਨਾਲ ਗੱਲ ਕਰਨ ਤੋਂ ਬਾਅਦ ਦੁਬਾਰਾ ਫਿਰ ਜਦੋਂ ਵੇਟਿੰਗ ਰੂਮ ਦੇ ਵਿੱਚ ਜਾਂਦੀ ਆ, ਤਾਂ ਉਸ ਵੇਟਿੰਗ ਰੂਮ ਦੇ ਵਿੱਚ ਬੀਬੀ ਉੱਥੇ ਨਹੀਂ ਹੁੰਦੀ। ਹੈ ਨਾ ਅਚੰਭੇ ਵਾਲੀ ਗੱਲ, ਹੈਰਾਨੀ ਵਾਲੀ ਗੱਲ? ਹੁਣ ਇਹ ਜਿਹੜੀ ਕਹਾਣੀ ਆ, ਇਹ ਸੋਸ਼ਲ ਮੀਡੀਆ ਦੇ ਉੱਤੇ ਹਿੰਦੀ ਚੈਨਲਾਂ ਨੇ ਅਰਬੀ ਦੇ ਵਿੱਚ ਜਾ ਕੇ ਜਾਂ ਕਿਸੇ ਹੋਰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਇਹ ਇੱਕ ਨਿਊਜ਼ ਬਹੁਤ ਵੱਡੇ ਲੈਵਲ ਤੇ ਚਲਾਈ ਗਈ, ਜਿੱਥੇ ਮਿਲੀਅਨ ਦੇ ਵਿੱਚ ਵਿਊ ਉਹਨਾਂ ਨੂੰ ਚੈਨਲਾਂ ਨੂੰ, ਨਿਊਜ਼ ਚੈਨਲਾਂ ਨੂੰ ਮਿਲੇ। ਨਾਮੀ ਚੈਨਲਾਂ ਤੇ ਵੀ ਇਹ ਖਬਰ ਬਹੁਤ ਤੇਜ਼ੀ ਨਾਲ ਦਿਖਾਈ ਗਈ। ਜਦੋਂ ਇਸ ਚੀਜ਼ ਦੀ ਜਾਂਚ ਪੜਤਾਲ ਕਰੀ ਗਈ ਵੀ ਕੀ ਹੈ ਇਹ, ਕਿਸੇ ਨੇ ਇਹਨਾਂ ਨੂੰ ਟਾਈਮ ਟਰੈਵਲ ਆਖਿਆ ਕਿ ਟਰੈਵਲਿੰਗ ਜੀ, ਟਾਈਮ ਟਰੈਵਲਿੰਗ, ਜਾਂ ਕਿਸੇ ਨੇ ਕੋਈ ਜਾਦੂ ਸ਼ਕਤੀ ਦੇ ਨਾਲ ਜੋੜ ਕੇ ਪੇਸ਼ ਕੀਤਾ ਜਾਂ ਕਿਸੇ ਵੀ ਤਰੀਕੇ ਨਾਲ। ਅਸਲ ਦੇ ਵਿੱਚ ਜਦੋਂ ਇਸ ਚੀਜ਼ ਦੀ ਜਾਂਚ ਪੜਤਾਲ ਕੀਤੀ ਗਈ, ਜਿੱਥੋਂ ਇਹ ਨਿਊਯਾਰਕ ਦੇ ਵਿੱਚ ਦਾ ਜ਼ਿਕਰ ਹੁੰਦਾ, ਉੱਥੋਂ ਪਤਾ ਕਰਿਆ ਗਿਆ, ਤਾਂ ਇਹ ਇਹਨਾਂ ਦੇ ਕਹਿੰਦੇ ਵੀ ਇਸ ਤਰ੍ਹਾਂ ਦੀ ਕਦੇ ਵੀ ਕੋਈ ਜਿਹੜਾ ਐਕਸੀਡੈਂਟ ਹੈ ਜਾਂ ਘਟਨਾ ਸਾਡੇ ਨਾਲ ਨਹੀਂ ਵਾਪਰੀ। ਫਿਰ ਇਹ ਜਿਹੜੀ ਆ ਕਿਵੇਂ ਇਸ ਤਰ੍ਹਾਂ ਦੀ ਇਹ ਘਟਨਾ ਡਿਵੈਲਪ ਹੋ ਗਈ? ਤਾਂ ਇਹ ਜਿਹੜੀ ਸਾਰੀ ਘਟਨਾ ਦੀ ਪੁਸ਼ਟੀ ਇਸ ਤਰ੍ਹਾਂ ਹੋਈ ਕਿ ਇਹ ਸਾਰੀ ਘਟਨਾ ਇੱਕ ਦੋ ਹਜ਼ਾਰ ਲਗਭਗ ਸੋਲਾਂ ਦੇ ਵਿੱਚ ਕਿਸੇ ਨੇ ਇੱਕ ਇੱਕ ਪਹਿਲਾਂ ਤੋਂ ਹੀ ਕਿਸੇ ਨੇ ਸਕ੍ਰਿਪਟ ਲਿਖੀ ਸੀ। ਉਸ ਟਾਈਮ ਤੇ A I ਨਹੀਂ ਹੁੰਦਾ ਸੀ, ਪਰ ਇੱਕ ਇਸ ਤਰ੍ਹਾਂ ਦੀ torenza ਦਾ ਨਾਮ ਲੈ ਕੇ ਇਸ ਤਰ੍ਹਾਂ ਬੀਬੀ ਏਅਰਪੋਰਟ ਤੇ ਗਈ, ਇਹ ਸਾਰਾ ਇੱਕ ਨਾ ਪਹਿਲਾਂ ਇੱਕ ਸਕ੍ਰਿਪਟ ਪੇਸ਼ ਕਰੀ ਗਈ ਸੀ। ਉਦੋਂ ਇੰਨੀ ਫੇਮਸ ਨਹੀਂ ਹੋਈ ਸੀ। ਹੁਣ A I ਆਉਣ ਦੇ ਨਾਲ ਉਹ ਬਕਾਇਦਾ ਉਹ ਸਕ੍ਰਿਪਟ ਨੂੰ ਲੈ ਕੇ ਉਹਦੀ ਇੱਕ ਵੀਡੀਓ ਬਣਾ ਕੇ ਨਾਲ ਉਸ ਤਰ੍ਹਾਂ ਏਅਰਪੋਰਟ ਦੀ ਬੀਬੀ ਦੀ ਉਹ ਟਾਕ ਕਰ ਰਹੀ ਹੈ, ਉੱਥੇ ਟੈਲੀਫੋਨ ਤੇ ਗੱਲ ਕਰ ਰਹੀ ਹੈ, ਉਹ ਇੱਕ ਵੀਡੀਓ ਬਣਾ ਕੇ ਨਾਲ ਜਦੋਂ ਪੇਸ਼ ਕੀਤੀ ਗਈ ਤਾਂ ਵੱਡੇ ਪੱਧਰ ਤੇ ਵਾਇਰਲ ਹੋਈ। ਜੇਕਰ ਇਸ ਦੀ ਪੁਸ਼ਟੀ ਤੁਸੀਂ ਆਪਣੇ ਲੈਵਲ ਤੇ ਵੀ ਕਰਨਾ ਚਾਹੁੰਦੇ ਆ ਤਾਂ ਤੁਸੀਂ ਇੱਕ ਸਦੀਕ ਲਤੀਫੀ ਸਰਚ ਕਰਕੇ, ਵੱਡੇ ਪੱਤਰਕਾਰ ਨੇ, ਟਰਾਂਸਲੇਟਰ ਨੇ, ਵੱਖ-ਵੱਖ ਲੈਂਗੁਏਜ ਤੇ ਉਹਨਾਂ ਦੀ ਕਮਾਂਡ ਆ, ਉਹਨਾਂ ਕੋਲ ਜਾ ਕੇ ਉਹਨਾਂ ਦੇ ਇੱਕ ਟਵਿੱਟਰ ਦੇ ਉੱਤੇ ਉਹਨਾਂ ਨੇ ਇਸ ਚੀਜ਼ ਦੀ ਪੁਸ਼ਟੀ ਕਰੀ ਹੈ, ਵੀਡੀਓ ਵੀ ਪਾਈ ਹੈ ਕਿ ਇਹ ਵੀਡੀਓ ਬਿਲਕੁਲ ਪੂਰੀ ਤਰ੍ਹਾਂ ਫੇਕ ਹੈ, A I ਨਾਲ ਜਨਰੇਟ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਦੀਆਂ ਜੋ ਇਨਫੋਰਮੇਸ਼ਨ ਹੁੰਦੀਆਂ ਨੇ, ਉਹਨਾਂ ਤੋਂ ਪਹਿਲਾਂ ਸ਼ੇਅਰ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਜਾਂਚ ਪੜਤਾਲ ਕਰ ਲਿਆ ਕਰੋ। ਤੋ ਇਹ ਦੇਖੋ ਵੀ A I ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਖਤਰਨਾਕ ਹੋ ਸਕਦਾ ਹੈ।